ਇੱਕ ਦਿਨ Guru Gobind Singh ji Anandpur Sahib ਸ਼ਹਿਰ ਵਿੱਚੋਂ ਗੁਜ਼ਰ ਰਹੇ ਸਨ। ਅਚਾਨਕ ਹਵਾ ਨੂੰ ਇੱਕ ਥੱਕੇ ਹੋਏ ਗਧੇ ਦੀ ਜ਼ੋਰਦਾਰ ਆਵਾਜ਼ ਨੇ ਚੀਰਿਆ, ਜੋ ਕਿ ਉੱਥੇ ਲੱਗੇ ਬਾਜ਼ਾਰ ਵਿੱਚ ਇੱਕ ਸਬਜ਼ੀ ਵਾਲੇ ਦੀ ਦੁਕਾਨ ਤੋਂ ਆ ਰਹੀ ਸੀ। ਇਸ 'ਤੇ ਬਹੁਤ ਸਾਰਾ ਭਾਰ ਲੱਦਿਆ ਹੋਇਆ ਸੀ। ਕੜਾਕੇ ਦੀ ਗਰਮੀ ਦੇ ਦਿਨ ਵਿੱਚ ਪਿਆਸਾ ਗਧਾ ਇਸ ਮੁਸੀਬਤ ਵਿੱਚ ਰੋ ਰਿਹਾ ਸੀ, ਪਰ ਉੱਥੋਂ ਦੇ ਲੋਕ ਇਸ ਦੇ ਆਦੀ ਸਨ। ਉਹਨਾਂ ਹਰ ਰੋਜ਼ ਗਧੇ ਦੀਆਂ ਇਹ ਆਵਾਜ਼ਾਂ ਸੁਣਦੇ ਅਤੇ ਉਹ ਮੂਰਖ ਗਧੇ ਦਾ ਮਖੌਲ ਉਡਾਉਂਦੇ ਅਤੇ ਉਸ ਦੇ ਉੱਤੇ ਹੱਸਦੇ। ਪਰ ਗੁਰੂ ਜੀ ਨੂੰ ਉਸ ਬੇਵੱਸ ਜਾਨਵਰ 'ਤੇ ਬਹੁਤ ਤਰਸ ਆਇਆ। ਉਹਨਾਂ ਨੇ ਸੋਚਿਆ ਕਿ ਜੇ ਇਹ ਗਰਜਨਾ ਸ਼ੇਰ ਦੀ ਹੁੰਦੀ ਤਾਂ ਇਹ ਲੋਕ ਕਦੇ ਨਾ ਹੱਸਦੇ। ਇਸ ਸੋਚ ਨਾਲ ਗੁਰੂ ਜੀ ਦੇ ਦਿਮਾਗ ਵਿੱਚ ਇੱਕ ਵਿਚਾਰ ਆਇਆ। ਉਹਨਾਂ ਦੇ ਕੋਲ ਇੱਕ ਚੀਤੇ ਦੀ ਚਮੜੀ ਪਈ ਸੀ, ਜੋ ਕਿ ਉਹਨਾਂ ਨੂੰ ਤੋਹਫ਼ੇ ਵਜੋਂ ਕੁਝ ਮਹੀਨੇ ਪਹਿਲਾਂ ਦਿੱਤੀ ਗਈ ਸੀ। ਉਹਨਾਂ ਨੇ ਕੁਝ ਸੇਵਕਾਂ ਨੂੰ ਗਧੇ ਨੂੰ ਆਪਣੇ ਨਾਲ ਲਿਆਉਣ ਲਈ ਕਿਹਾ। ਗੁਰੂ ਜੀ ਨੇ ਜਾਨਵਰ ਨੂੰ ਘਰ ਲਿਆ ਕੇ ਉਸ ਦਾ ਢਿੱਡ ਭਰਿਆ, ਉਸ ਨੂੰ ਪੀਣ ਨੂੰ ਪਾਣੀ ਦਿੱਤਾ ਅਤੇ ਫਿਰ ਉਸ ਦੀ ਪਿੱਠ 'ਤੇ ਉਹ ਚੀਤੇ ਦੀ ਚਮੜੀ ਪਹਿਨਾ ਦਿੱਤੀ ਅਤੇ ਉਸ ਨੂੰ ਆਜ਼ਾਦ ਘੁੰਮਣ ਲਈ ਛੱਡ ਦਿੱਤਾ। ਫਿਰ ਕੀ ਸੀ, ਗਧਾ ਜਿੱਥੇ ਵੀ ਜਾਂਦਾ ਤਾਂ ਲੋਕ ਉਸ ਦਾ ਰਾਹ ਸਾਫ਼ ਕਰ ਦਿੰਦੇ। ਔਰਤਾਂ ਅਤੇ ਬੱਚੇ ਚੀਕਦੇ ਹੋਏ ਇੱਧਰ-ਉੱਧਰ ਭੱਜਣ ਲੱਗੇ। ਲੋਕ ਖੂੰਜੇ ਲੱਗ ਗਏ। ਦੂਜੇ ਜਾਨਵਰ ਵੀ ਉਸ ਨੂੰ ਵੇਖ ਕੇ ਭੱਜਣ ਲੱਗੇ। ਛੇਤੀ ਹੀ ਪੂਰੇ ਬਾਜ਼ਾਰ ਵਿੱਚ ਹੁਣ ਉਹ ਗਧਾ ਇਕੱਲਾ ਸੀ। ਇੱਥੋਂ ਤੱਕ ਕਿ ਉਸ ਦਾ ਮਾਲਕ ਵੀ ਉਸ ਨੂੰ ਵੇਖਦਿਆਂ ਭੱਜ ਗਿਆ ਅਤੇ ਉਸ ਦੇ ਫਲ ਸਬਜ਼ੀਆਂ ਉੱਥੇ ਹੀ ਡਿੱਗ ਗਏ। ਅੱਜ ਤਾਂ ਗਧੇ ਦੀ ਜ਼ਿੰਦਗੀ ਭਰ ਦੀ ਦਾਵਤ ਦਾ ਦਿਨ ਸੀ, ਕਿਉਂਕਿ ਅੱਜ ਤੱਕ ਉਹ ਜਿਹੜੀਆਂ ਫਲ ਸਬਜ਼ੀਆਂ ਸੁੰਘਦਾ ਸੀ ਅਤੇ ਭੁੱਖਾ ਸੌਂਦਾ ਸੀ, ਅੱਜ ਸਭ ਕੁਝ ਉਸ ਦੇ ਲਈ ਖੁੱਲ੍ਹਾ ਪਿਆ ਸੀ। ਪਰ ਸਾਰਾ ਸ਼ਹਿਰ ਦਹਿਸ਼ਤ ਵਿੱਚ ਸੀ। ਉਹ ਕਿਸੇ ਵੀ ਤਰ੍ਹਾਂ ਬਾਜ਼ਾਰ ਵਿੱਚ ਘੁੰਮ ਰਹੇ ਸ਼ੇਰ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਸਨ। ਕੋਈ ਵੀ ਸੁਰੱਖਿਅਤ ਨਹੀਂ। ਉਹ ਇਸ ਨੂੰ ਜੰਗਲ ਵਿੱਚ ਛੱਡਣਾ ਚਾਹੁੰਦੇ ਸਨ ਅਤੇ ਇਸ ਸਮੱਸਿਆ ਦਾ ਕੋਈ ਰਾਹ ਲੱਭਣਾ ਚਾਹੁੰਦੇ ਸਨ।
ਇਸ ਦਾ ਹੱਲ ਕਰਨ ਲਈ ਉਹਨਾਂ ਨੇ ਇੱਕ ਸਭਾ ਬੁਲਾਈ। ਸਭਾ ਵਿੱਚ ਗੁਰੂ ਜੀ ਨੇ ਵਿਚਾਰ ਦਿੱਤਾ ਕਿ ਉਹ ਸ਼ੇਰ ਨੂੰ ਡਰਾਉਣਗੇ ਅਤੇ ਫਿਰ ਉਹ ਜੰਗਲ ਵਿੱਚ ਵਾਪਸ ਚਲਾ ਜਾਵੇਗਾ। ਸਾਰੇ ਇਸ 'ਤੇ ਸਹਿਮਤ ਹੋ ਗਏ। ਕੁਝ ਹੀ ਸਮੇਂ ਵਿੱਚ ਵੱਡੇ-ਵੱਡੇ ਨਗਾੜਿਆਂ ਤੇ ਢੋਲਾਂ ਦੀ ਧਮਕ ਉਸ ਬੇਜ਼ੁਬਾਨ ਗਧੇ ਦੇ ਆਲੇ-ਦੁਆਲੇ ਦੇ ਬਾਜ਼ਾਰ ਵਿੱਚ ਗੂੰਜ ਉੱਠੀ। ਇਸ ਤਰ੍ਹਾਂ ਉਹ ਦੂਜੇ ਪਾਸੇ ਭੱਜ ਗਿਆ। ਫਿਰ ਧਮਕਾਂ ਉਸ ਪਾਸੇ ਕੀਤੀਆਂ ਜਾਣ ਲੱਗੀਆਂ ਕਿ ਸ਼ੇਰ ਜੰਗਲ ਵੱਲ ਭੱਜ ਜਾਵੇ। ਗਧੇ ਦੀ ਸਾਰਾ ਸਰੀਰ ਡਰ ਨਾਲ ਕੰਬਣ ਲੱਗਾ ਅਤੇ ਉਹ ਜ਼ੋਰ-ਜ਼ੋਰ ਨਾਲ ਆਵਾਜ਼ ਕਰਨ ਲੱਗਾ। ਉਸ ਦੀ ਆਵਾਜ਼ ਸੁਣ ਕੇ ਲੋਕ ਰੁਕ ਗਏ। ਉਹਨਾਂ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋਇਆ ਕਿ ਇਹ ਉਹੀ ਬਾਜ਼ਾਰ ਵਾਲੇ ਗਧੇ ਦੀ ਆਵਾਜ਼ ਹੈ। ਜਦੋਂ ਉਹ ਲੋਕ ਉਸ ਦੇ ਕੋਲ ਗਏ ਤਾਂ ਗਧਾ ਡਰ ਨਾਲ ਉਹਨਾਂ ਵੱਲ ਘੂਰ ਰਿਹਾ ਸੀ ਅਤੇ ਚੀਤੇ ਦੀ ਚਮੜੀ ਝਾੜੀਆਂ 'ਤੇ ਪਈ ਹੋਈ ਸੀ। ਹੌਲੀ-ਹੌਲੀ ਗੁਰੂ ਜੀ ਨੇ ਡਰੇ ਹੋਏ ਜਾਨਵਰ ਨੂੰ ਸ਼ਾਂਤ ਕੀਤਾ ਅਤੇ ਆਪਣੇ ਹੱਥ ਨਾਲ ਉਸ ਦੇ ਸਿਰ ਅਤੇ ਕੰਨਾਂ ਨੂੰ ਪਲੋਸਿਆ ਤੇ ਕਹਿਣ ਲੱਗੇ, ਯਾਦ ਕਰੋ, ਇਹ ਉਹੀ ਸਬਜ਼ੀਆਂ ਵਾਲਾ ਗਧਾ ਹੈ। ਉਸ ਨੇ ਜਦੋਂ ਚੀਤੇ ਦੀ ਚਮੜੀ ਪਹਿਨੀ ਤਾਂ ਤੁਸੀਂ ਲੋਕ ਡਰ ਕੇ ਭੱਜਣ ਲੱਗੇ, ਪਰ ਉਹ ਚਮੜੀ ਪਹਿਨਣ ਤੋਂ ਬਾਅਦ ਵੀ ਗਧਾ ਹੀ ਰਹੇਗਾ। ਗੁਰੂ ਜੀ ਨੇ ਲੋਕਾਂ ਨੂੰ ਸਿੱਖਿਆ ਦਿੱਤੀ ਕਿ ਕਦੇ ਕਿਸੇ 'ਤੇ ਜ਼ੁਲਮ ਨਾ ਕਰੋ। ਮਜਬੂਰ ਤੇ ਕਮਜ਼ੋਰ 'ਤੇ ਹਰ ਕੋਈ ਜ਼ੁਲਮ ਢਾਉਂਦਾ ਹੈ ਅਤੇ ਤਾਕਤ ਤੋਂ ਲੋਕ ਡਰਦੇ ਹਨ। ਜਦੋਂ ਤੱਕ ਗਧਾ ਰੋਂਦਾ ਸੀ ਤਾਂ ਕੋਈ ਉਸ ਵੱਲ ਧਿਆਨ ਵੀ ਨਹੀਂ ਦਿੰਦਾ ਸੀ, ਪਰ ਜਦੋਂ ਉਹੀ ਗਧਾ ਚੀਤੇ ਦੀ ਚਮੜੀ ਪਹਿਨ ਕੇ ਆਇਆ ਤੇ ਸਭ ਨੇ ਰਾਹ ਖਾਲੀ ਕਰ ਦਿੱਤੇ। ਇਸ ਤਰ੍ਹਾਂ ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਦੇ ਲੋਕਾਂ ਨੂੰ ਸਮਝਾਉਣਾ ਕੀਤਾ। ਸੋ ਗੁਰੂ ਕੇ ਪਿਆਰਿਓ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਆਪ ਜੀ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।